10 ਲੱਖ ਰੁਪਇਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੋਈ ਕੁਝ ਕਰਨ ਦੀ ਲੋੜ ਨਹੀਂ ਹਸਪਤਲ ਜਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਪੰਜਾਬ ਸਰਕਾਰ ਕਰੂਗੀ ਹਰ ਫੈਮਿਲੀ ਦਾ ਕਰਤਾ ਜੀ ਕੋਈ ਨੀਲਾ ਪੀਲਾ ਹਰਾ ਕਾਡ ਦੀ ਲੋੜ ਨਹੀਂ ਸਾਰੇ ਇਹ ਚ ਕਵਰ ਹੋਉਂਦੇ 55 ਹਜ਼ਾਰ ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡਾ ਭਾਈ ਤੁਹਾਡਾ ਛੋਟਾ ਵੱਡਾ ਭਾਈ ਆ ਕਰਾ 1 ਰੁਪਇਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਕਿਸੇ ਦੀ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਹੱਥ ਖੜਾ ਕਰ ਦਿਓ ਕੋਈ ਬੰਦਾ ਇਹ ਕਹੇ ਕਿ ਮੇਰੇ ਮੁੰਡੇ ਦੇ ਨੰਬਰ ਵੱਧਦਾ ਐ ਇਸ ਜਾਂ ਮੇਰੀ ਕੁੜੀ ਦੇ ਨੰਬਰ ਵੱਧਦਾ ਐ ਸੀ ਪਰ ਘੱਟ ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਮੰਤਰੀ ਜਾਣਦਾ ਸੀ ਇੱਕ ਬੰਦਾ ਹੱਥ ਖੜਾ ਕਰ ਦਿਓ ਘਰਾਂ ਵਾਲੀ ਤਾਂ ਚਲੋ ਪਹਿਲੀ ਫਰੀ ਆਉਂਦੀ ਸੀ ਖੇਤਾਂ ਵਾਲੀ ਆਉਂਦੀ ਹੈ ਨਾ ਦਿਨੇ ਦਿਨੇ ਆਉਂਦੀ ਹੈ ਨਾ ਸੱਪਾਂ ਦੀਆਂ ਸਿਰੀਆਂ ਮਿੱਦਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ 2:00 ਵਜੇ ਆਊਗੀ ਵਪਾਰੀਆਂ ਬਾਰੇ ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ ਅਸੀਂ ਚਾਹੁੰਦੇ ਆ ਕਿ ਪੰਜਾਬੀ ਨੌਕਰੀਆਂ ਮੰਗਣ ਵਾਲੇ ਨਾ ਬਣ ਨੌਕਰੀਆਂ ਵੰਡਣ ਵਾਲੇ ਬਣ ਨੌਕਰੀਆਂ ਵੰਡਣ ਵਾਲੇ ਕੱਸਿਆਂ ਦਾ ਪਾਣੀ ਰਜਵਾਹਿਆਂ ਦਾ ਪਾਣੀ 700 ਕਿਲੋਮੀਟਰ ਤੋਂ ਜ਼ਿਆਦਾ ਹੱਲੋਂ ਦੀ ਪਾਈਪਾਂ ਤੇ ਜਿਹੜੀਆਂ ਪੁਰਾਣੀਆਂ ਕੱਸੀਆਂ ਇੱਧਰ ਉੱਧਰ ਬਾਹੂ ਲੀਆਂ ਸੀ ਉਹ ਸਾਰੀਆਂ ਰਿਵਾਈਵ ਕਰਤੀਆਂ ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਵਰਤਿਆ ਸੀ ਪੰਜਾਬ ਅੱਜ 63% ਤੇ ਪਹੁੰਚ ਗਿਆ ਆਪਾਂ ਆਪਣੀਆਂ ਨਹਿਰਾਂ ਦਾ ਪਾਣੀ ਵਰਤਣ ਚ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਤਾਰਮਿਕ ਜਗਾ ਦੀ ਜਤਾਰਮਿਕ ਪੂਜਨ ਜੋ ਕਿਸੇ ਤਸਵੀਰ ਦੀ ਕਿਸੇ ਬੁੱਤ ਦੀ ਕੋਈ ਬੇਅਦਬੀ ਕਰੂਗਾ ਸਖਤ ਤੋਂ ਸਖਤ ਸਜ਼ਾ ਮਿਲੂਗੀ ਜੀ ਕਿਸੇ ਨੇ ਪਾਸਪੋਰਟ ਦਾ ਫਾਰਮ ਲੈਣਾ ਹੈ ਕਿਸੇ ਨੇ ਲਿਸੈਂਸ ਬਣਾਉਣਾ ਹੈ ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ ਸਿਸਟਮ ਨੂੰ ਠੀਕ ਕਰਦੇ ਕਰਦੇ ਟਾਈਮ ਤਾਂ ਲੱਗ ਗਿਆ ਪਰ ਗੱਡੀ ਲੀਤੇ ਆ ਗਈ ਹੁਣ ਮੈਂ ਪਹਿਲਾਂ ਕੈਸਟਾ ਸੀੜੀਆਂ 'ਚ ਵੀ ਇਹੀ ਗੱਲ ਕਰਦਾ ਰਿਹਾ ਪਰ ਗੱਡੀ ਹੁਣ ਲੀਤੇ ਆ ਗਈ ਹੁਣ ਜੇ ਕੋਈ ਅਫਸਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਤਾਂ ਮੰਨਣਾ ਨਾ ਕਰਿਓ ਜੇਵ ਜੱਥ ਪਾ ਕੇ ਮੋਬਾਈਲ ਕੱਢ ਲਿਓ ਜਾ ਤਾਂ ਫੋਟੋ ਖਿੱਚ ਲਿਓ ਜਾਂ ਵੀਡੀਓ ਬਣਾ ਲਿਓ ਉਸ ਤੋਂ ਬਾਅਦ ਸਾਡੇ ਕੋਲ ਭੇਜ ਦਿਓ ਬਾਕੀ ਕੰਮ ਸਾਡਾ ਹੈ ਬਾਕੀ ਕੰਮ ਸਾਡਾ ਹੈ ਕਿਉਂਕਿ ਇੰਨੀ ਇੰਨੀ ਉੱਚੀਆਂ ਤਨਖਾਹਾਂ ਨੇ ਫੇਰ ਵੀ ਕਿਸੇ ਤੋਂ 5000 ਕਿਸੇ ਤੋਂ 10000 ਲੈਣਾ ਚਲੋ 5-10000 ਰੁਪਏ ਲਿਆ ਦੂਗਾ ਬੰਦਾ ਪਰ ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਤਾਂ ਕਰੂਗਾ ਕਿਹਦੇ ਕਿਹਦੇ ਪੈਰੀਂ ਪਊਗਾ ਉਹ ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ ਮੈਂ ਇਸੇ ਲੱਗ ਕੇ ਜੀ ਪਲਿਆ ਬੱਡਾ ਹੋਇਆ ਆਂ ਬਲੇਰ ਕੋਲਲੇ ਕਾਲੇ ਚ ਮੁਕਾਬਲਿਆਂ 'ਚ ਹਿੱਸਾ ਲੈਣਾ ਆਂ ਅਮਰਗੜ ਦਾ ਟੂਰਨਾਮੈਂਟ ਬੜਾ ਮਸ਼ਹੂਰ ਹੈ ਸਕੂਲ 'ਚ ਉੱਥੇ ਵੀ ਕਬੱਡੀ ਵਾਰੀ ਮੈਂ ਆਇਆ ਆਂ ਬਹੁਤ ਪਹਿਲਾਂ ਅਮਰਗੜ ਦੀ ਵਾਲੀਬਾਲ ਦੀ ਟੀਮ ਬਹੁਤ ਫੇਮਸ ਹੈ ਰਿਸ਼ਤੇਦਾਰੀਆਂ ਵੀ ਨੇ ਇੱਧਰਲੇ ਪਾਸੇ ਇੱਕੋ ਪੱਤਣ ਦਾ ਪਾਣੀ ਪੀਣੇ ਆਂ ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਆਂ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਛੋਟੇ ਸੱਦੇ ਤੇ ਪਹੁੰਚੇ ਹੋ ਨੇ ਲੀਡਰਾਂ ਨੂੰ ਕੌਣ ਸੁਣਨਾ ਆਉਂਦਾ ਜੀ ਲੀਡਰਾਂ ਵਾਸਤੇ ਤਾਂ ਲੋਕ ਛਿੱਤਰ ਕੱਢੀ ਖੜੇ ਆ ਲੀਡਰਾਂ ਵਾਸਤੇ ਤਾਂ ਲੋਕ ਪਰਾਂ ਦੀ ਲੰਗ ਜਾਂਦੇ ਆ ਮੱਥੇ ਨਾਲ ਲੱਗ ਜਿਓਏ ਕੰਮ ਨਹੀਂ ਹੋਣਾ ਮੱਥਾ ਵੀ ਧੋਂਦੇ ਕਿਸੇ ਟੂਟੀ ਤੇ ਜਾ ਕੇ ਵੀ ਮੱਥੇ ਲੱਗਿਆ ਸੀ ਫਰਕ ਇੰਨਾ ਕੀ ਹੈ ਇੱਥੇ ਜਦੋਂ ਘਰੇ ਜਾਂਦਾ ਤਾਂ ਪੱਗ ਫੁੱਲਾਂ ਨਾਲ ਪਰ ਜਾਂਦੀ ਹੈ ਗੱਡੀ ਫੁੱਲਾਂ ਨਾਲ ਪਰ ਜਾਂਦੀ ਹੈ ਮਾਵਾ ਸਿਰ ਪਲੋਸ ਦਿਆਂ ਨੇ ਜਾਂਦਾ ਰਹੇ ਪੁੱਤ ਵੇ ਪੈਣਾ ਦਵਾਵਾਂ ਦਿੰਦਿਆਂ ਨੇ ਨੌਜਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ ਇੱਕ ਤਾਂ ਆ ਪਿਆਰ ਐ ਦੂਜੇ ਪਾਸੇ ਆਹਾ ਨੇ ਦੂਜੇ ਤਿੰਨ ਤੋਂ ਮਸਾਂ ਖੜਾ ਛੜਾਇਆ ਆਪਾਂ ਅਕਾਲੀ ਵਾਲੇ ਕਾਂਗਰਸੀਆਂ ਵਾਲੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਜ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜੇ ਲੈ ਕੇ ਕੱਢੀ ਜੇ ਉਂਗਲ ਨਾਲ ਲੈ ਕੇ ਜਾਣ ਸ਼ਾਮ ਬਚਲਾ ਤਾਂ ਲਈ ਜਾਂਦੇ খালি ਤਾਂ ਜਾਣ ਦੀ ਆਤ ਹੈ ਨਹੀਂ ਨਾ ਇਹਨਾਂ ਨੂੰ ਇਹ ਚੀਜ਼ਾਂ ਬੰਦ ਕਰਨੀਆਂ ਨੇ ਵੀਰੋ ਸਾਡੀ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਸਾਨੂੰ ਸੱਚ ਦਾ ਹੋਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ ਸਾਨੂੰ ਇਹ ਜੇ ਖਜ਼ਾਨੇ ਗੁਰੂ ਸਾਹਿਬ ਦੇ ਕੇ ਗਏ ਨੇ ਉਹਨਾਂ ਦੇ ਪ੍ਰਵਚਨਾਂ ਨੂੰ ਜੇ ਉਹਨਾਂ ਦਾ ਵਿਸਥਾਰ ਕਰਨ ਲੱਗ ਜਾਈਏ ਵਿਆਖਿਆ ਕਰਨ ਲੱਗ ਜਾਈਏ ਕਈ ਦਿਨ ਲੱਗ ਜਾਣਗੇ ਜੀ ਇੱਕ ਇੱਕ ਪ੍ਰਵਚਨ ਨੂੰ ਸਰਵਤ ਦਾ ਪਲਾ ਮੰਗਣ ਵਾਲੀ ਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਪੰਜਾਬ ਦੇ ਵਿੱਚ ਉਚਾਰੀ ਜਾਂਦੀ ਹੈ ਫਿਰ ਸਾਖ ਤੋਂ ਕਸੂਰ ਕੀ ਹੋ ਗਿਆ ਜੀ ਅਸੀਂ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਣ ਲੱਗ ਗਏ ਅਸੀਂ ਆਪਣੀਆਂ ਜ਼ਮੀਨਾਂ ਗੈਣੇ ਕਰਕੇ ਮਾਵਾਂ ਦੀਆਂ ਬਾਣੀਆਂ ਗੈਣੇ ਤਰਕੇ 40 40 ਲੱਖ ਰੁਪਏ ਦੇ ਕੇ ਅਸੀਂ ਭੱਜਣ ਕਿਉਂ ਲੱਗ ਗਏ ਛੱਡਣ ਕਿਉ ਲੱਗ ਗਏ ਸਾਨੂੰ ਦੇਸ਼ ਨਕਾਲਾ ਕਿਉਂ ਦਿੱਤਾ ਇਹਨਾਂ ਨੇ ਦੇਸ਼ ਸਾਡੇ ਬਜ਼ੁਰਗਾਂ ਨੇ ਆਜ਼ਾਦ ਕਰਾ ਕੇ ਦਿੱਤਾ ਸੀ ਸਿਸਟਮ ਵੀ ਖਰਾਬੀ ਸੀ ਵੀਰੋ ਸਿਸਟਮ ਸਾਨੂੰ ਜਿਉਣ ਨਹੀਂ ਦਿੰਦਾ ਸੀ ਫਿਰ ਅਸੀਂ ਭੱਜਣ ਲੱਗ ਗਏ ਮਾਂ ਪਿਓ ਕਹਿਣ ਲੱਗੇ ਪੁੱਤ ਆਇਲਟਸ ਕਰ ਲਾ ਇੱਥੋਂ ਭੱਜ ਜਾ ਤੂੰ ਨਸ਼ਿਆਂ ਤੇ ਲੱਗ ਜਾਏਗਾ ਘਰ ਬਰਬਾਦ ਹੋ ਜਾਊਗਾ ਮਾਪਿਓ ਕਹਿੰਦੇ ਸੀ ਪੁੱਤ ਇੱਥੇ ਕੁਛ ਨਹੀਂ ਬਣਨਾ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ ਇੱਥੇ ਕੀ ਪਾਲਣਾ ਕੋਈ ਨੌਕਰੀ ਨਹੀਂ ਮਿਲਣੀ 55 ਹਜ਼ਾਰ ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡਾ ਭਾਈ ਤੁਹਾਡਾ ਛੋਟਾ ਵੱਡਾ ਭਾਈ ਆ ਗੜਾ 1 ਰੁਪਿਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਕਿਸੇ ਦੀ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਹੱਥ ਖੜਾ ਕਰ ਦਿਓ ਕੋਈ ਬੰਦਾ ਇਹ ਕਹ ਦੇ ਕਿ ਮੇਰੇ ਮੁੰਡੇ ਦੇ ਨੰਬਰ ਵੱਧ ਆਏ ਇਸ ਜਾਂ ਮੇਰੀ ਕੁੜੀ ਦੇ ਨੰਬਰ ਵੱਧ ਆਏ ਸੀ ਪਰ ਘੱਟ ਆਲਾ ਨੌਕਰੀ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਮੰਤਰੀ ਜਾਣਦਾ ਸੀ ਇੱਕ ਬੰਦਾ ਹੱਥ ਖੜਾ ਕਰ ਦਿਓ ਜਿਹੜਾ ਦੁਨੀਆ 'ਚ ਹਜੇ ਤੱਕ ਹੈ ਨਹੀਂ ਕੈਨੇਡਾ ਅਮਰੀਕਾ 'ਚ ਵੀ ਫਾਰਮ ਭਰਨੇ ਪੈਂਦੇ ਆ ਉਹ ਵੀ ਸਾਰਾ ਕੁਝ ਕਵਰ ਨਹੀਂ ਕਰਦੇ ਲੋਕ ਦੰਦਾਂ ਦਾ ਇਲਾਜ ਕਰਾਉਣਾ ਇੱਥੇ ਆਉਂਦੇ ਆ ਕਿਉਂਕਿ ਉੱਥੋਂ ਦੇ ਹੈਲਥ케ਅਰ ਸਿਸਟਮ 'ਚ ਦੰਦ ਨਹੀਂ ਹੈਗੇ ਇੱਥੇ ਆਉਂਦੇ ਆ 10 ਲੱਖ ਰੁਪਿਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੋਈ ਕੁਝ ਕਰਨ ਦੀ ਲੋੜ ਨਹੀਂ ਰੱਬ ਨਾ ਕਰੇ ਰੱਬ ਨਾ ਕਰੇ ਕੋਈ ਬਿਮਾਰੀ ਤੁਹਾਡੇ ਘਰੇ ਆਵੇ ਹਸਪਤਲ ਜਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਪੰਜਾਬ ਸਰਕਾਰ ਕਰੂਗੀ ਇਹ ਹਰ ਫੈਮਿਲੀ ਦਾ ਕਰਤਾ ਜੀ ਕੋਈ ਨੀਲਾ ਪੀਲਾ ਹਰਾ ਕਾੜ ਦੀ ਲੋੜ ਨਹੀਂ ਸਾਰੇ ਉਹ ਚੱਕਵਰ ਹੁੰਦੇ ਨੇ ਇਹ ਪਿਛਲੇ ਦਿਨੀ ਆਪਾਂ ਪਾਸ ਕੀਤਾ ਹੈ ਵਿਧਾਨ ਸਭਾ ਚ ਸ ਵੀਰੋ ਹਰ ਰੋਜ਼ ਕੋਈ ਨਾ ਕੋਈ ਕਾਨੂੰਨ ਨਵਾਂ ਲੋਕਾਂ ਦੇ ਪੱਖ ਦਾ ਪਰ ਅਸੀਂ ਬਣਾ ਰਹੇ ਹਾਂ ਬਿਜਲੀ ਬਾਰੇ ਗੱਲ ਕਰ ਲੈਨੇ ਆ ਘਰਾਂ ਵਾਲੀ ਤਾਂ ਚਲੋ ਪਹਿਲੀ ਫਰੀ ਆਉਂਦੀ ਸੀ ਖੇਤਾਂ ਵਾਲੀ ਆਉਂਦੀ ਹੈ ਨਾ ਦਿਨੇ ਦਿਨੇ ਆਉਂਦੀ ਹੈ ਨਾ ਸੱਪਾਂ ਦੀਆਂ ਸਿਰੀਆਂ ਮਿੱਦਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ 2:00 ਵਜੇ ਆਉਗੀ ਬਾਕੀ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 8:00 ਤੋਂ 5:00 ਹੈ 9:00 ਤੋਂ 5:00 ਹੈ ਕਿਸਾਨਾਂ ਦਾ ਟਾਈਮ ਰਾਤ ਦੇ ਆਪ ਵਿੱਚ ਪਤਾ ਨਹੀਂ ਆਉ ਉਹ ਪਤਾ ਨਹੀਂ ਨਾ ਫੇਰ ਕੱਸੀਆਂ ਦਾ ਪਾਣੀ ਰਜਵਾਹਿਆਂ ਦਾ ਪਾਣੀ 700 ਕਿਲੋਮੀਟਰ ਤੋਂ ਜ਼ਿਆਦਾ ਥੱਲੋਂ ਦੀ ਪਾਈਪਾਂ ਤੇ ਜਿਹੜੀਆਂ ਪੁਰਾਣੀਆਂ ਕੱਸੀਆਂ ਇੱਧਰ ਉੱਧਰ ਬਾਹੂ ਲੀਆਂ ਸੀ ਉਹ ਸਾਰੀਆਂ ਰਿਵਾਈਵ ਕਰਤੀਆਂ ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਵਰਤਿਆ ਸੀ ਪੰਜਾਬ ਅੱਜ 63% ਤੇ ਪਹੁੰਚ ਗਿਆ ਆਪਾਂ ਆਪਣੀਆਂ ਨਹਿਰਾਂ ਦਾ ਪਾਣੀ ਵਰਤਣ ਚ ਅਸੀਂ ਇਹਨੂੰ ਜਦੋਂ 90 ਤੇ ਲੈ ਗਏ ਨਾ ਸੋ ਇਹਦੇ ਵਾਸਤੇ ਵੀ ਯੋਗਦਾਨ ਚਾਹੀਦਾ ਸਭ ਤੋਂ ਵੱਡੀ ਗੱਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਕਲੰਕ ਲੱਗ ਗਿਆ ਸਾਡੇ ਪੰਜਾਬ ਦੇ ਸਿਰ ਤੇ ਕਿਹ ਜੀ ਇਹ ਤਾਂ ਡਰੱਗੀ ਨੇ ਅਸੀਂ ਪਲਾਨ ਬਣਾਇਆ ਲੱਗ ਜਾਂਦਾ ਟਾਈਮ ਕਈ ਵਾਰੀ ਪਲਾਨ ਬਣਾਉਣ ਨੂੰ ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ ਕੌਣ ਕੌਣ ਉਹਨਾਂ ਦੇ ਸਾਥੀ ਨੇ ਕੌਣ ਕੌਣ ਕਿੱਥੇ ਕਿਹੜੇ ਪਿੰਪਲ ਥੱਲੇ ਕਿਹੜੇ ਬੋਰਡ ਥੱਲੇ ਪੈਂਦੇ ਨੇ ਕੀ ਕਰਦੇ ਨੇ ਉਸ ਤੋਂ ਬਾਅਦ ਫਿਰ ਮਹਿਮ ਚੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ ਸਾਡੇ ਘਰੇ ਪੁਲਿਸ ਪੁੱਛੇ ਦੇ ਫੈਸਲੇ ਆ ਰਹੇ ਨੇ